ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਾਉਣ ਦਾ ਮਹੀਨਾ ਚੜ੍ਹ ਗਿਆ ਜੀ, ਪਤਾ ਹੀ ਹੈ ਤੁਹਾਨੂੰ ਵੀ ਹੁਣ ਸਾਉਣ ਦੇ ਮਹੀਨਿਆਂ ਦੇ ਵਿੱਚ ਜਿਹੜੀਆਂ ਰੌਣਕਾਂ ਲੱਗਣੀਆਂ ਸੋ ਲੱਗਣੀਆਂ, ਤੇ ਉਹਦੇ ਨਾਲ ਨਾਲ ਜੀ ਜਿਹੜੇ ਉਹਦੇ ਰੀਤੀ ਰਿਵਾਜ ਆ ਉਹ ਵੀ ਸਾਰੇ ਕਰਨੇ ਪੈਣੇ। ਜਿਵੇਂ ਵੀ ਹੁਣ ਕੋਈ ਸਮਾਨ ਖਰੀਦਣੇ ਖਰੂਦਣੇ ਵਾਲੇ, ਆਪਣੀਆਂ ਧੀਆਂ ਆਈਆਂ ਹੋਈਆਂ ਘਰਾਂ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੇ ਵੀ ਉਹਨਾਂ ਨੂੰ ਪਤਾ ਵੀ ਜਿੱਦਣ ਉਹਨਾਂ ਨੇ ਜਾਣਾ ਵਾਪਸ, ਉਹਨਾਂ ਦੇ ਜਿਹੜੇ ਇੱਕ ਰਸਮੋ ਰਿਵਾਜ ਜੇ ਕਰਨੇ ਵਾਲੇ ਆ, ਉਹਨਾਂ ਦਾ ਸਿਸਟਮ ਜਿਹੜਾ ਚੱਲਣਾ, ਉਹ ਸਾਰਾ ਕੁਛ ਦੇਖਣਾ ਪੈਂਦਾ। ਕਬੀਲਦਾਰੀ ਦਾ ਇੱਕ ਸਿਲਸਿਲਾ ਹੈ, ਇੱਕ ਨਹੀਂ ਚੱਲਦਾ। ਤੇ ਵਾਹਿਗੁਰੂ ਕਰੇ ਜੀ, ਜਿਵੇਂ ਆਹ ਫੁੱਲ ਖਿੰਡੇ ਹੋਏ ਜੀ, ਆਹ ਸਾਰਿਆਂ ਦੀ ਜ਼ਿੰਦਗੀ ਇੱਕਣਾ ਖੁਸ਼ੀਆਂ ਨਾਲ ਖਿੰਡੀ, ਹਰੀ ਭਰੀ ਤੇ ਬਹੁਤ ਮਤਲਬ ਆਨੰਦਮਈ ਨਿਕਲੇ। ਇਹ ਪਿੰਕ ਫੁੱਲ ਹੁੰਦਾ ਹੁੰਦਾ ਵੀ ਜਦ ਪਤਾ ਨਹੀਂ, ਇੱਕ ਰੈੱਡ ਫੁੱਲ ਦਿੰਦੇ ਹੁੰਦੇ ਆ, ਇੱਕ ਪਿੰਕ ਫੁੱਲ ਜਦ ਦਿੰਦੇ ਹੁੰਦੇ ਆ, ਹੈਂ, ਇੱਕ ਹੋਰ ਕਿਹੜਾ ਹੁੰਦਾ, ਤਿੰਨ ਫੁੱਲ ਹੁੰਦੇ, ਪਤਾ ਨਹੀਂ ਹੁਣ ਦਿਮਾਗ 'ਚ ਨਹੀਂ ਹੈਗਾ, ਭੁੱਲ ਗਿਆ। ਇੱਦਾਂ ਤਾਂ ਭੁੱਲ ਵੀ ਗਿਆ ਵੀ। ਇੱਕ ਗੱਲ ਹੈਗੀ ਆ ਵੀ ਜੈਸਮੀਨ ਨੇ ਲਾਈਆਂ ਸੀ ਜੀ ਇਹ ਸਾਡੀ ਨੇ, ਜੈਸਮੀਨ ਨੇ ਲਿਆ ਕੇ ਦੁਪਹਿਰ ਖਿੜੀ, ਗਮਲੇ ਵੀ ਉਹੀ ਲੈ ਕੇ ਆਈ ਸੀ, ਲਾਈਆਂ ਵੀ ਉਹਨੇ ਸੀ। ਤੇ ਹੁਣ ਇਹ ਵਾਹਿਗੁਰੂ ਦੀ ਦਇਆ ਨਾਲ ਖਿੰਡਣ ਲੱਗ ਗਿਆ। ਪਰ ਹੁਣ ਜਿਹੜੇ ਸਾਉਣ ਦੇ ਸਰਾਟੇ ਆ ਜੀ, ਇਹ ਚੱਲ ਰਿਹਾ ਜੀ। ਸਾਉਣ ਦੇ ਸਰਾਟਿਆਂ 'ਚ ਭਿੱਜ ਗਿਆ, ਛਤਰੀ ਨਹੀਂ ਲੈ ਕੇ ਗਿਆ ਨਾਲ ਵੇ। ਅੱਜ ਮੇਰੇ ਨਾਲ ਉਹ ਕੰਮ ਹੋਇਆ ਜੀ, ਮੈਂ ਖੇਤ 'ਚ ਉੱਧਰ ਗੇੜਾ ਮਾਰਨ ਗਿਆ, ਜਾਣ ਲੱਗਿਆ ਜੀ ਮੌਸਮ ਤਾਂ ਉਹਦੇ ਬਾਅਦ ਜਿੰਨੇ ਨੂੰ ਮੈਂ ਖੇਤ 'ਚ ਪਹੁੰਚਿਆ ਉੱਥੇ ਇੱਕ ਤਾਂ ਜਿਹੜੇ ਮੇਰਾ ਬੈਲੈਂਸ ਅਪਸੈਟ ਆ, ਉਹਦੇ ਕਰਕੇ ਵੱਟਾਂ ਵੀ ਹੁਣ ਤਿਲਕਣ ਵੀ ਜਿਹੀਆਂ ਹੋ ਗਈਆਂ। ਮੈਂ ਪਹੁੰਚਿਆ ਉੱਥੇ ਔਖਾ ਹੀ। ਉਹ ਤੋਂ ਬਾਅਦ ਜੀ ਜਦ ਉੱਧਰ ਦਾ ਵਾਪਸ ਆਇਆ, ਮੀਂਹ ਆ ਗਿਆ ਜੀ। ਮੀਂਹ ਦੇ ਵਿੱਚ ਹੋਰ ਤਿਲਕਣ ਜੋਗੀ ਔਖੇ ਸਿਰੇ ਲੱਗਿਆ ਵਾਪਸ। ਮਤਲਬ ਸਾਉਣ ਦੇ ਸਰਾਟੇ ਇਹੋ ਜਿਹੇ ਆ, ਇੱਥੇ ਮੀਂਹ ਪੈ ਗਿਆ, ਉਹ 4 ਕਿੱਲਿਆਂ ਪਰ ਗਾਹਾਂ ਮੀਂਹ ਹੈ ਨਹੀਂ ਤਾਂ। ਹਾਂ, ਜੇ ਇੱਧਰ ਨੂੰ ਗਿਆ ਅੱਡੇ ਪਰ ਮੈਂ ਸਮਾਨ ਦਾ ਲੈਣ, ਅੱਡੇ ਪਰ ਮੀਂਹ ਨਹੀਂ ਤਾਂ ਇੰਨੇ ਕੁ ਏਰੀਏ ਦੇ ਵਿੱਚ ਮੀਂਹ ਪੈ ਲਿਆ ਜਿਹੜਾ ਪੈ ਲਿਆ ਬਸ। ਤੇ ਉਸੇ ਬਹਾਨੇ ਮੈਂ ਨਹਾ ਵੀ ਲਿਆ, ਨਹਾ ਕੇ ਤਿਆਰ ਹੋ ਗਿਆ ਜੀ। ਤਿਆਰ ਹੋਣ ਦੀ ਵਜ੍ਹਾ ਹੈ ਵੀ ਹੁਣ ਅਸੀਂ ਜਾਣਾ ਰੋਪੜ ਸ਼ਹਿਰ ਨੂੰ। ਸਵੇਰ ਦਾ ਚੱਕਰ ਪੈ ਰਿਹਾ ਹੈ। ਸੁੱਖੋ ਭੈਣ ਜੀ ਕਹੀ ਜਾਂਦੀ ਹੈ ਵੀ ਸੰਦੀਪ ਨੂੰ ਲੈ ਕੇ ਜਾਇਆ, ਸੰਦੀਪ ਕਹੀ ਜਾਂਦੀ ਮੈਂ ਦੀਦੀ ਬਿਨਾਂ ਮੈਂ ਨਹੀਂ ਜਾਣਾ ਹੈਗਾ। ਸਵੇਰ ਦਾ ਆਹੀ ਇਹਨਾਂ ਦਾ ਰਫੜ ਜਿਹਾ ਪੈਂਦਾ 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 11, 11:30 ਦਾ ਟਾਈਮ ਹੋ ਗਿਆ ਜੀ। ਟਾਈਮ ਇਸ ਟਾਈਮ ਐਨ ਠੰਡੀ ਠੰਡੀ ਹਵਾ ਚੱਲਦੀ ਹੈ। ਮਤਲਬ ਇੱਕ ਗੱਲ ਹੈਗੀ, ਇਹੋ ਜਿਹੇ 'ਚ ਜਿਹੜਾ ਸ਼ੋਪਿੰਗ ਸ਼ੂਪਿੰਗ ਜਾਂ ਕੋਈ ਸਮਾਨ ਲੈਣ ਜਾਣਾ ਹੋਵੇ ਸ਼ਹਿਰ ਦੇ ਵਿੱਚ, ਇਹੋ ਜਿਹੇ 'ਚ ਜਾਣ ਦਾ ਜਿਹੜਾ ਆਨੰਦ ਆ ਉਹ ਅਲੱਗ ਆ। ਜਦ ਧੁੱਪ ਨਿਕਲ ਜਾਂਦੀ ਹੈ ਫਿਰ ਤਾਂ ਨਾ ਬਸ ਐਂ ਹੁੰਦਾ ਵੀ ਇੱਕ ਵਾਰ ਤਾਂ ਵੀ ਕਿੱਥੇ ਫਸ ਗਏ।
ਹਾਂ, ਫਸਾ ਤਾਂ ਇਹਨਾਂ ਨੇ ਮੈਨੂੰ ਅੱਜ ਵੀ ਲੈਣਾ ਉੱਥੇ ਜਾ ਕੇ। ਮੈਨੂੰ ਪਤਾ ਵੀ ਇਹਨਾਂ ਨੇ ਉਰੇ ਦੱਸਦੀਆਂ ਕੁਛ ਹੈ, ਗਾਹਾਂ ਜਾ ਕੇ ਹੋਣਾ ਕੁਛ ਹੈ, ਉਦੋਂ ਬਾਅਦ ਨਿਕਲਣਾ ਕੁਛ ਹੈ ਵਿੱਚ ਤੇ। ਹੁਣ ਤਿਆਰ ਹੋਏ ਵੇ ਜੀ ਉੱਥੇ ਨੂੰ ਜਾਣ ਵਾਸਤੇ ਸ਼ਹਿਰ ਨੂੰ। ਤੁਸੀਂ ਬਲੌਗ ਨਾਲ ਬਣੇ ਰਹੋ, ਮੈਂ ਤੁਹਾਨੂੰ ਅੰਦਰ ਜਾ ਕੇ ਮਿਲਾਉਂਦਾ ਜੀ ਉਹਨਾਂ ਨਾਲ। ਲੋ ਜੀ ਮਿਲੋ।
ਦੱਸ ਹੱਦ ਹੋ ਗਈ।
ਇੱਧਰ ਕਿਆ ਹੋ ਗਿਆ, ਕਿਆ ਹੋ ਗਿਆ ਇੱਧਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਲੱਗੀ ਹੋਈ ਸੀ, ਉਹ ਦੇਖਦੇ ਤੇ।
ਫਿਲਮ ਨਹੀਂ ਤੀ ਲੱਗੀ ਹੋਈ, ਮੇਰੀ ਲਵਾਰੀ ਚ ਗਾਹ ਪਾਉਂਦੀ ਹੈ ਜਾਣ ਕੇ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਮੇਰੀ ਲਵਾਰੀ ਮੈਂ ਅੱਜ ਠੀਕ ਕਰੀ ਆ।
ਅੱਜ ਇਹ ਠੀਕ ਕਰੀ ਅੱਜ।
ਕੱਪੜੇ ਕੁੱਪੜੇ ਠੀਕ ਕਰੇ ਤੇ ਤਾਂ
ਪਹਿਲਾਂ ਹੀ ਨੀ ਚਾਚਾ ਬਖਸ਼ਦਾ ਮਾਸੀ ਦੀ ਅਲਮਾਰੀ ਨੂੰ।
ਅਰੇ ਆ ਰੱਖਿਆ ਤਾਂ ਮੈਂ ਉਰੇ, ਆ ਰੱਖਿਆ ਤਾਂ ਉਰੇ, ਆ ਰੱਖਿਆ ਤਾਂ ਉਰੇ, ਇੱਥੇ ਕਦੇ ਰੱਖਿਆ ਸੀ?
ਹਾਂ ਹਾਂ,
ਫਿਰ ਮੈਂ ਤਾਂ ਗਰੀਬ ਆ।
ਇਤਨਾ ਇੰਨਾ ਬੜਾ ਪਾਪ ਕਰਤਾ ਉੱਥੇ ਰੱਖ ਕੇ ਦੱਸ।
ਆ ਫਿਰ ਸਾਰਾ ਜੇ ਵਿੱਚ ਲੱਗ ਕੇ ਕੱਪੜਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੀਬ।
ਚੁੰਨੀ ਖੋ ਗਈ ਤੀ ਵਿੱਕੀ ਹੈ।
ਹੂੰ,
ਮੈਂ ਕਿਹਾ ਚੁੰਨੀ ਲੱਭਦੇ ਨੇ ਭਾਈ, ਥੱਲੇ ਤੇ ਰੱਖੀ ਹੋਈ ਤੇ ਇੰਨੀ ਤੀ, ਥੱਲੇ ਤੇ ਪੱਟ ਪਟਈਆ ਤੇ ਚੁੰਨੀ ਘੇਰੇ ਆਈ, ਤੂੰ ਵਾਹ ਕਰੇ ਆਈ ਚੱਲਦੀ। ਉੱਪਰ ਤੇ ਮੈਂ ਇੱਕੋ ਸੂਟ ਚੱਕਿਆ, ਮੈਂ ਦੇਖਣ ਲੱਗੀ ਵੀ ਕਈ ਵਾਰ ਆਪਾਂ ਦੂਏ ਸੂਟਾਂ 'ਚ ਵੀ ਰੱਖ ਸਕਦੇ ਆ। ਮੈਂ ਸੂਟ ਖਰਾਬ ਕਰਤੇ ਬਾਹਰ ਕਰਦੇ, ਹੁਣ ਮੈਂ ਚੱਕ ਕੇ ਦੂਏ ਸਮਾਨ ਨੂੰ ਉੱਪਰ ਰੱਖਦਾ। ਮੈਂ ਕਿਹਾ ਲੈ ਫੜ ਗੁੜ ਕਰਤੇ।
ਦੇਖ ਲੈ ਮਾਸੀ ਪੱਖਾ ਵੀ ਰੱਖਦੀ ਨਾ।
ਐਵੇਂ ਐਵੇਂ ਹੀ ਆ ਫਿਰ।
ਚੱਲਦਾ ਨਹੀਂ ਹੈ, ਚਾਰਜ ਨਹੀਂ।
ਨਿਆਣੇ ਦੀ ਚੀਜ਼ਾਂ ਲਕੋਈ ਜਾਂਦੀ ਹੈ ਬਸ। ਹਾਂ, ਚੁੱਪ ਦਾ ਪੱਕਾ ਹੈ।
ਹੁਣ ਨਿਆਣਿਆਂ ਦੇ ਹੱਥ 'ਚ ਤੋੜਨ ਨੂੰ ਦੇ ਦਾਂ।
ਲੈ ਤੈਂ ਕਿਹੜਾ ਕਹਾ ਇੱਥੇ ਹਵਾਈ ਜਹਾਜ਼ 'ਚ ਬੈਠਾ ਹੈ?
ਆਹ ਸ਼ਰਟ ਚੱਕ ਲਾ ਨਾਲ, ਉਹਨਾਂ ਨੂੰ ਮੋੜੇ ਆਉਣੀ, ਉਹਨਾਂ ਨੂੰ ਕਹਿਣਾ ਦੇ ਦਿਓ ਜਿਹਨੂੰ ਦੇਣੀ ਆ।
ਕਿਆ ਚੀਜ਼?
ਲੈ ਆ ਇੰਨੀ ਧੋਤੀ ਹੋਈ ਚ ਕਿਹਨੇ ਲੈਣੀ ਐ?
ਔਰ ਸ਼ਰਟ ਇੱਕ ਬਾਰੇ ਪਾਈ ਆ, ਇੱਕ ਬਾਰੇ ਪਾਈ ਆ, ਇੱਕ ਬਾਰੇ ਧੋਤੀ ਆ ਬਸ।
ਇੱਥੇ ਕਿਸੇ ਨੂੰ ਦੇ ਦੂੰ, ਕੋਈ ਨਾ, ਇੱਥੇ ਕਿਸੇ ਨੂੰ ਦੇ ਦੂੰ।
ਬਾ ਵੀ ਕਿ ਜਿਹੜੀ ਧੋ ਹੋਊਗੀ ਨਾ, ਉਹ ਕੰਮ ਕਰਾਊਗੀ।
ਨਹੀਂ, ਮੈਂ ਆਇਆ ਤਾਂ ਉਹਨਾਂ ਨੂੰ ਕਹਿ ਕੇ ਆਇਆ ਤਾਂ ਮੈਂ ਜੈਸਮੀਨ ਜਿਹੜੀ ਤੁਸੀਂ ਬੁੱਗੇ ਮੈਨੂੰ ਗਿਫਟ ਦਿੱਤੇ ਤੇ ਜਨਮ ਦਿਨ ਨੂੰ ਦੋ ਸ਼ਰਟਾਂ
ਉਹਨੇ ਮੋੜ ਦੇਣੀ, ਉਹ ਵੀਰਾ ਵਧੀਆ ਹੈ, ਮੋੜ ਦੇਣੀ।
ਨਾ, ਮੈਂ ਉਹ ਮੋੜਨੀ ਵੀ ਨਹੀਂ, ਮੋੜਨੀ ਵੀ ਨਹੀਂ। ਮੈਂ ਪਹਿਲਾਂ ਦੋ ਸ਼ਰਟਾਂ ਮੋੜ ਕੇ ਉਹ 'ਤੇ ਆ ਇੱਕ ਲਿਆਇਆ ਤਾਂ ਉਹਨੂੰ ਮੈਂ ਪਹਿਲਾਂ ਕਿਹਾ ਤਾ ਵੀ ਇਹ ਛੋਟੀ ਤਾਂ ਨਹੀਂ ਹੋਊਗੀ।
ਹੂੰ।
ਉਹ ਕਹਿੰਦਾ ਵੀ ਥੋੜ੍ਹੀ ਬਹੁਤੀ ਫਰਕ ਪਊਗਾ। ਥੋੜ੍ਹੀ ਬਹੁਤੀ ਕਿਹਾ ਤਾਂ ਮੇਰੀ ਤੁੰਨ ਤੱਕੇ ਪਹੁੰਚ ਗਈ ਉੱਪਰ, ਇੰਨੀ ਛੋਟੀ ਹੋ ਗਈ ਉਹ।
ਉਹ ਫਿਰ ਦੇ ਦੋ, ਕੁਛ ਨਹੀਂ ਕਹਿੰਦਾ।
ਲੈ ਚਲੋ
ਨਹੀਂ,
ਫਿਰ ਉਹ ਤੋਂ ਬਾਅਦ ਮੈਂ ਹੁਣ ਜਿਹੜੀ ਦੂਈ ਲੈ ਕੇ ਆਇਆ ਬਟਾ ਕੇ, ਉਹ ਕੱਪੜਾ ਹੀ ਇਹੋ ਜਿਹਾ ਸਾਲਾ ਖਾਂਦਾ ਹੈ।
ਕਹਿ ਦੋ
ਔਰ ਉਹ ਮੇਰੇ ਦੋ ਵਾਰ ਪਾਈ, ਦੋਹੇ ਵਾਰੇ ਮੇਰੇ ਕੱਛਾਂ ਦੇ ਵਿੱਚ ਜ਼ਖਮ ਕਰਤੇ ਉਹਨੇ।
ਚੱਲ ਕੋਈ
ਸਾਡਾ ਬਥੇਰੇ ਆਏ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕੱਪੜੇ ਹੈਗੇ ਆ, ਕਾਹਨੂੰ ਕਾਹਨੂੰ।
ਕੱਪੜੇ ਤਾਂ ਬਥੇਰੇ ਬ੍ਰਾਂਡ ਜਾਣੇ ਕੋਲ
ਹੁਣ ਉਹ ਰਵਿੰਦਰ ਦਾ ਯਾਰ ਦੋਸਤ ਆ, ਘੜੀ ਘੜੀ ਅਗਲੇ ਨੂੰ ਤੰਗ ਕਰੀ ਜਾਣਾ ਜਾ ਕੇ, ਉਹਦਾ ਫਾਇਦਾ ਕੋਈ ਨਹੀਂ।
ਆ ਕਾ ਗਰੀਬ ਕੋਲੇ।
ਫੇਰ ਨਹੀਂ ਆਇਆ
ਮੈਂ ਉਹ ਵੀ ਹੋ ਜਾਂਦੀ ਹੈ।
ਚਲੋ ਚੱਲੀਏ ਫਿਰ।
ਹਾਂ, ਮੈਂ ਤਾਂ ਮੈਂ ਗਿਆ ਹੀ ਨਹੀਂ ਮੁੜ ਕੇ। ਕਿਹਾ ਚੁੰਨੀ ਦੇ ਆਪਣਾ ਦਿਮਾਗ ਦੇਖਿਆ,
ਮੋਟੇ ਬਣਾ ਕੇ।
ਇਹਨੂੰ ਸਿਰ ਉਹਨੂੰ ਆਕਣਾ ਲੈ ਲਾ ਦੂਏ ਲੋਟ ਦੋਸੜੇ ਵਾਂਗ, ਇਹਨੂੰ ਦੂਏ ਲੋਟ ਲੈ ਲਾ।
ਦੇਖੋ ਮਾਸੀ ਸਾਡੀ ਹੂਰ ਪਰੀ ਲੱਗ ਗਈ।
ਹੁਣ ਟੌਰ ਨਿਕਲ ਆਈ ਐ ਨਾ।
ਚਲੋ
ਮਾਸੀ ਕੀ ਦੇ ਫਿਰ ਸਾਡੀ ਆ।
ਹਾਂ,
ਪੈਸੇ ਲੈ ਲਓ ਕੈਸ਼,
ਆ ਦੇਖ ਇੱਧਰ ਗੂਗਲ
ਟੈਂ ਟੈਂ ਟੈਂ।
ਗੂਗਲ ਨਾਲ ਨਹੀਂ ਚੱਲਣਾ।
ਪੇ ਕਰਨਾ ਵੀਰ ਨੇ।
ਮੇਰੇ ਕੋਲ ਗੂਗਲ ਪੇ ਤਾਂ ਨਹੀਂ ਹੈਗੇ, ਮੇਰੇ ਕੋਲ ਸੌਰੀ ਕੈਸ਼ ਤਾਂ ਹੈ ਨਹੀਂ, ਮੇਰੇ ਕੋਲ ਗੂਗਲ ਪੇ ਜ਼ਰੂਰ ਹੈ, ਪਰ ਗੂਗਲ ਪੇ ਵੀ ਮੇਰਾ ਨਾ ਖਾਣ ਪੀਣ ਵਾਲੀ ਦੁਕਾਨਾਂ ਪਰ ਘੱਟ ਚੱਲਦਾ ਹੈ, ਕੱਪੜੇ ਵਾਲੀ ਦੁਕਾਨ ਪਰ ਵੀ ਘੱਟੇ ਚੱਲਦਾ। ਹੋਰ ਪਾਸੇ ਜਿੱਕਣਾ ਗੱਡੀ 'ਚ ਤੇਲ ਤੂਲ, ਜਿੱਥੇ ਗੱਡੀ 'ਚ ਤੇਲ ਤੂਲ ਪਾਉਣਾ ਹੋਵੇ ਉੱਥੇ ਚੱਲਦਾ।
ਹੋਰ ਕਿੱਥੇ ਚੱਲਣਾ ਆਪਣੀਆਂ ਚੀਜ਼ਾਂ ਨੂੰ ਲੈ
ਹਾਂ, ਆਪਣੀਆਂ ਚੀਜ਼ਾਂ ਨੂੰ ਆਪਣੀ ਕਿਹੜੀ ਚੀਜ਼ ਹੈ ਮੇਰੀ?
ਵੀ ਤੇਲ ਪਵਾਉਣਾ।
ਮੇਰਾ ਕਿਆ ਇੱਥੇ ਖਾਲੀ ਹੱਥ ਆਇਆ ਵਿਕਰਮ ਸਿੰਘ, ਖਾਲੀ ਹੱਥ ਚੱਲ ਜਾਣਾ।
ਅਸੀਂ ਤਾਂ ਬਹੁਤ ਭਰੇ ਹੋਏ ਆਏ ਆ।
ਮੰਮੀ, ਤੇਰੀ ਕੁੜੀ ਦਾ ਤੇ ਕਰਨੇ ਸ਼ਗਨ ਦੇ ਪੈਸੇ ਕਹਿੰਦੇ ਤੁਹਾਡੀ ਕੁੜੀ ਦਾ ਬਸ
ਹਾਂ, ਮੈਨੂੰ ਕਿਆ ਲੈਣਾ ਦੇਣਾ ਇਹ
ਹਾਂ।
ਕਿਸੇ ਨੂੰ ਨੀ ਦੇਣਾ।
ਪ੍ਰੋਗਰਾਮ ਤੁਹਾਡੀ ਕੁੜੀ ਦਾ, ਮੈਨੂੰ ਕਿਆ।
ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ, ਸਵੇਰ ਦਾ ਤਾਂ ਲੜਾਈ ਚੱਲਦੀ ਆ, 11:30 ਹੋਈਆਂ ਨਹੀਂ ਹੋ ਗਏ।
ਹੂੰ
ਹੂੰ।
ਹੂੰ
ਮੈਂ ਨਹੀਂ ਜਾਣਾ ਥੋੜਾ ਥਿਆਪਾ, ਮੈਂ ਨਹੀਂ ਜਾਣਾ।
ਹੌਲੀ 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 ਹੌਲੀ।
ਹੂੰ।
ਮੈਨੂੰ ਥੋੜੀ ਜਿਹੀ ਜਾਣਦੇ ਵੀ ਕੀ ਕਾਲ ਆਉਂਦੀ ਆ।
ਪਹਿਲਾਂ ਤਾਂ 3 ਦਿਨ ਗਾਹ ਪੈਣਾ, ਆਪਾਂ ਤੱਲਾਂਗੀਆਂ, ਆਪਾਂ ਤੱਲਾਂਗੇ, ਥੱਦਲੇ ਤੱਲਾਂਗੀਆਂ, ਹੈ ਥਾਲੇ ਕੰਮ ਨੂੰ ਵੇਖ ਕੇ ਥੱਦਲੇ ਤੱਲਾਂਗੀਆਂ, ਤੱਲਾਂਗੀਆਂ ਆਪਾਂ। ਜਿੱਦਣ ਜਾਣਾ ਹੁੰਦਾ, ਮੈਂ ਨਹੀਂ ਜਾਣਾ ਥੋਦੀ ਆਈ ਤੀ, ਮੈਂ ਨਹੀਂ ਜਾਣਾ ਥੋਦੀ ਆਈ ਤੀ।
ਮੈਨੂੰ ਚੱਕਰ ਆਉਂਦੇ ਆ, ਮੇਰਾ ਬੀਪੀ ਘਟ ਗਿਆ, ਮੇਰਾ ਬੀਪੀ ਵੱਧ ਗਿਆ।
ਨਹੀਂ, ਹੁਣ ਮੈਨੂੰ ਕਿਹਾ ਮੈਂ ਡਿਸਪੈਂਸਰੀ 'ਚ ਜਾ ਕੇ ਆਉਣਾ, ਕਿਹਾ ਮੈंने ਮੈਂ
ਹਾਂ।
ਨਹੀਂ, ਮੈਨੂੰ ਹੋਇਆ
ਡਿਸਪੈਂਸਰੀ 'ਚ ਜਾ ਕੇ ਆਉਣਾ।
ਜਦ ਮੈਂ ਨਾ ਪੰਗੇ ਲੈਂਦੀ ਜਦ ਕਿੱਥੇ ਹੁੰਦਾ ਤੇਰਾ
ਸੱਚੀ ਉਹ
ਇਹ ਹਾਂ, ਗੱਲ ਤਾਂ ਆਹ ਏ।
ਬੀਪੀ?
ਬੰਗੇ ਬੁੰਗੇ ਨੀ।
ਜਦ ਮੈਨੂੰ ਸੋਚ ਖੜੀ ਗਾਲਾਂ ਕੱਢਦੀ ਤੀ ਜਦ ਕਿੱਥੇ ਤਾਂ ਬੀਪੀ?
ਚਲੋ ਹੁਣ ਚੱਲੀਏ।
ਜਦ ਅੰਬੀ ਚੂਪਦੀਆਂ ਮੂੰਹ 'ਚ ਗੁਠਲੀ ਰੱਖ ਲੈਂਦੀ ਜਦ ਕਿੱਥੇ ਹੁੰਦਾ ਬੀਪੀ?
ਕਿਆ ਪਤਾ, ਮੈਂ ਕਿਹਾ ਤਾਕਤ ਆ ਜਾਵੇ, ਦਿਓਰ ਵੀ ਰਹਿ ਗਿਆ।
ਲੈ।
ਚਲੋ ਫਿਰ ਚੱਲੀਏ, ਲੇਟ ਹੁੰਨੇ ਆਪਾਂ।
ਚਲੋ ਚਲੋ।
ਚਲੋ ਆਜੋ।
ਮਹਾਰਾਜ ਸੱਚਾ ਪਾਤਸ਼ਾਹ, ਐਕਣੀ ਹੱਸਦੇ ਵਸਦੇ ਰੱਖੀ।
ਅੰਬ ਤੇ ਅੰਬ ਤੇ ਪਹਿਲਾਂ ਪਹਿਲਾਂ
ਇਹ ਦੋ ਭਾਂਡੇ ਦਾ ਖੜਕੀ ਹੋ ਜਾਂਦੇ ਹੁੰਦੇ ਕਦੇ ਥੋੜੇ ਬਹੁਤੇ। ਇੱਕ ਫੋਟੋ ਤੀ ਸੰਦੀਪ, ਤੂੰ ਕਹਿੰਦੀ ਤੀ, ਅੱਜ ਮੇਰੇ ਦਿਮਾਗ 'ਚ ਆ ਗਿਆ। ਹਾਂ,
ਹਾਂ ਸੱਚੀ ਮੈਂ ਨਾ ਬਣਵਾਉਣੀ
ਡੈਡੀ, ਮੈਨੂੰ ਸੈਂਡ ਕਰ ਦੋ, ਮੈਂ ਹੁਣੇ ਕਹਿ ਦੇਣਾ ਉਹਨੂੰ ਬਣਾਉਣ ਨੂੰ, ਆਉਂਦੇ ਹੋਏ ਚੱਕ
ਜੈਸਮੀਨ ਦੇ।
ਉਹ ਨਾ ਮੈਂ ਆਪਣੇ ਉਹਦੇ ਨਾਲ ਤਿਆਰ ਕਰਵਾਉਣੀ ਆ।
ਲਿਆਉਂਗੇ।
ਹਾਂ, ਕਿਹੜੀ ਫੋਟੋ ਤੀ ਉਹ?
ਜਾਸਮੀਨ, ਜਾਸਮੀਨ ਹੈਗੀ ਹੈਗੀ ਆ ਮੇਰੇ ਕੋਲ, ਮੈਂ ਸਕਰੀਨਸ਼ਾਟ ਲੈ ਲੈਂਦੀ ਹੁੰਦੀ
ਜੈਸਮੀਨ ਦੇ ਫੋਨ 'ਚੋਂ ਹੀ ਲੈਣੀ ਪੈਣੀ ਇੱਕ ਨਾ। ਸਕਰੀਨ ਸ਼ਾਟ ਕਰਨੀ, ਕੁਆਲਿਟੀ ਬਣਨੀ ਫੋਟੋ ਦੀ।
ਓਹੋ ਓ।
ਆਹ ਦੇਖੋ।
ਹਾਂ, ਦੋਹੇ ਵੀਰ ਤੇ ਕਲਰ ਵੀ ਦੇਖ ਲਾ, ਸੇਮ ਹੈ ਇਹਨਾਂ ਦਾ ਦੋਵਾਂ ਦਾ ਉਹ।
ਡੁੱਬੇ
ਤਾਂ ਕਰਕੇ ਮੈਂ ਨਾ ਬੜੀ ਬਣਵਾਉਣੀ ਆ ਇਹ।
ਬਣ ਜਵੇ।
ਹੁਣ ਕਾਰਨ ਪਤਾ ਕੀ ਕਾਰਨ ਕਹਿੰਦਾ ਅੱਜ? ਕਹਿੰਦਾ ਡੈਡੀ, ਕਹਿੰਦਾ ਪਹਿਲਾਂ ਮੈਨੂੰ ਉਤਾਰ ਅੱਜ, ਕਹਿੰਦਾ ਮੈਂ ਲੇਟ ਹੋ ਗਿਆ ਸਕੂਲ ਤੇ। ਮੈਂ ਕਿਹਾ ਚੱਲ ਠੀਕ ਹੈ, ਮੈਂ
ਬੜੀ ਫੋਟੋ ਬਣਵਾਉਣੀ ਆ ਮੈਂ।
ਹਾਂ, ਫੇਰ ਸੁਣੋ ਸੁਣੋ।
ਕਿਹਾ ਚੱਲ ਠੀਕ ਹੈ।
ਹੂੰ।
ਸੋ
ਸਕੂਲ 'ਚ ਜਾ ਕੇ ਕਹਿੰਦਾ ਡੈਡੀ, ਉੱਤਰ ਗੇਟ ਪਰ ਕਹਿੰਦਾ ਸ਼ੁਭਰੀ ਤੇ ਮੋਟਰਸਾਈਕਲ ਦਾ ਹੈਂਡਲ ਫੜੀ ਬੈਠੀ, ਕਹਿੰਦੀ ਵੀ ਮੈਂ ਚਲਾਉਣਾ। ਕਹਿੰਦਾ ਮੈਨੂੰ ਪਾਰੀ ਕਰ। ਉਹ ਕਹਿੰਦੀ ਮੈਂ ਮੋਟਰਸਾਈਕਲ ਚਲਾਉਣਾ ਹੈਂ। ਉਹ ਦੋ ਜਣੇ ਆਏ ਤੇ ਸਾਰੇ ਦੇਖਣ ਉੱਥੇ ਵੀ ਜਿੱਕੜਾ ਇਹਨਾਂ ਦਾ ਇੱਕ ਇੱਕ ਮਿੰਟ ਦਾ ਵੀ ਨਹੀਂ ਹੈਗਾ ਵੀ ਇਹਨਾਂ ਦਾ ਸਰਨਾ ਹੀ ਨਹੀਂ ਹੈਗਾ। ਉਹ ਕਹੀ ਜਾਵੇ ਮੈਂ ਸਕੂਲ 'ਚ ਤਾਂ ਜਾਣਾ ਜੇ ਤੂੰ ਪਾਰੀ ਕਰੂੰਗੀ, ਉਹ ਕਹੀ ਜਾਵੇ ਮੈਂ ਮੋਟਰਸਾਈਕਲ ਚਲਾਉਣਾ, ਮੈਂ ਨਹੀਂ ਕਰਨੀ।
ਹਾਏ
ਫੇਰ
ਉੱਥੇ ਪੰਜ ਛੇ ਨਿਆਣੇ ਖੜੇ ਹੋਰ ਵੀ ਦੇਖਣ, ਇੱਕ ਮੈਡਮ ਵੀ ਰੁਕ ਗਈ ਉਹਨਾਂ ਨੂੰ ਦੇਖ ਕੇ ਵੀ ਕਰਦੇ ਗਿਆ ਹੈ।
ਹਾਂ।
ਫਿਰ ਮੈਂ ਰੀਤ ਨੂੰ ਕਿਹਾ, ਮੈਂ ਪੁੱਤ ਕਰਦੇ ਪਾਰੀ, ਵੀਰ ਜੀ ਨਹੀਂ ਤੇਰਾ ਹੈਂ।
ਹਾਂ,
ਮੈਨੂੰ ਕਹਿੰਦੀ ਇਹਦੇ ਸਕੂਲ 'ਚ ਤਾਂ ਤੁਸੀਂ ਲਾਉਂਦੇ ਨਹੀਂ, ਮੈਂ ਪਾਰੀ ਕਾਹਤੇ ਕਰਾਂ? ਪਤੇ ਆ ਕੇ ਮੈਂ ਪਾਰੀ ਜੀ ਕਰਕੇ ਲੈ ਗਿਆ ਉਹਨੂੰ।
ਦੱਸ।
ਚੱਲ ਕੋਈ ਨਾ।
ਚੱਲਦੇ ਆ ਫੋਟੋ ਮੈਂ ਸੱਚੀਆਂ ਬਣਵਾ ਕੇ ਨਾ ਇੱਥੇ ਬੜੀ
ਚੱਲ
ਇਹ ਕਿਹਦੇ ਫੋਨ 'ਚ ਖਿੱਚ ਹੋਈ ਵੀ ਹੈ?
ਕਰਾ। ਇਹ
ਮੇਰੇ ਚ ਆ।
ਬਸ ਫਿਰ ਉੱਥੇ ਤਾਂ ਸਿੱਧਾ ਉਹਨਾਂ ਨੂੰ ਦੇਣੀ
ਜੈਸਮੀਨ ਵਾਲੀ
ਉਹ ਕਰ ਦਾਂਗੇ, ਡਾਕੂਮੈਂਟ ਕਰ ਦਾਂਗੇ।
ਪੈਣੀ, ਉਹਨਾਂ ਨੂੰ ਉੱਥੇ ਦੁਕਾਨ 'ਚ
ਦੋਨਾਂ ਜਣਿਆਂ ਦੀ ਨਾ ਇੰਨੀ ਜਿਵੇਂ ਆ ਸਪੇਸ ਆਲੇ ਦੁਆਲੇ ਨਾ ਹੋਵੇ, ਆਲੇ ਦੁਆਲੇ ਚਾਹੇ ਕੁਛ ਹੋਰ।
ਪੂਰੀ ਪੂਰੀ ਉਹ ਲੈ ਲੈਣੀ ਉਹਨਾਂ ਨੇ।
ਹਾਂ, ਬੜੀ ਬਣਵਾਉਣੀ ਆ ਮੈਂ।
ਬੜੀ ਕਿੰਨੀ ਕੁ ਬੜੀ ਬਣਵਾਉਣੀ
ਬੜੀ ਬਣਵਾ ਲਈ ਜਿਹੜੀ ਬਣਵਾਉਣੀ।
ਐਡੀ ਲੰਬੀ ਜਿਵੇਂ ਤੇਰੀ ਆ, ਤੇਰੀ
ਆ ਚਾਚੇ ਯਾਰ?
ਹਾਂ ਹਾਂ,
ਅਰਵਿੰਦਰ ਦੀ ਖੜਿਆਂ ਦੀ ਆ, ਓਡੀ ਫੋਟੋ ਬਣਵਾਉਣੀ ਆ ਮੈਂ।
ਓਕੇ, ਠੀਕ ਆ, ਠੀਕ ਆ। ਕਿੰਨੇ ਕਿੰਨੇ ਵਜੇ ਦੀ, ਕਿੰਨੇ ਦੀ ਆ ਉਹ?
ਉਹ ਤਾਂ ਹੁਣ ਦੇਖਣਾ ਪੈਣਾ ਉੱਥੇ ਜਾ ਕੇ, ਉਹਨੇ ਸਾਈਜ਼ ਆਪਾਂ ਨੂੰ ਸਾਰੇ ਦਿਖਾਏ ਦੇਣੇ।
ਮੈਨੂੰ ਨਹੀਂ ਪਤਾ,
ਪਹਿਲਾਂ ਆਪਾਂ ਨੇ ਜਾਣਾ ਹੀ ਉਹਦੇ ਕੋਲ ਹੁਣ,
ਦੁਕਾਨ
ਉਹਨਾਂ ਦੋਨਾਂ ਦੀ ਫੋਟੋ ਹੀ
ਹਾਂ,
ਪਹਿਲਾਂ ਫੋਟੋ ਹੀ ਬਣਵਾਓ ਚੱਲ ਕੇ, ਬਾਕੀ ਕੰਮ ਬਾਅਦ 'ਚ।
ਨਹੀਂ ਹੈਗੀ ਕੋਈ ਹੁੰਦਾ।
ਚਲ ਚਲੋ।
ਚਾਹੇ ਇੱਥੇ ਲਾ ਦਾਂ ਲੌਬੀ 'ਚ, ਚਾਹੇ ਪਰ ਮੈਂ ਆਪਣੇ ਕਮਰੇ 'ਚ ਲਾਉਂਗੀ।
ਹੂੰ
ਉੱਠਦੀ ਸਾਰਾ ਉਹਨਾਂ ਦੇ ਮੂੰਹ ਦੇਖਿਆ ਕਰੂੰ।
ਉਹ ਦੇਖੋ ਹਵਾ ਦੇਖ, ਮੈਂ ਅੱਜ ਮੀਂਹ 'ਚ ਭਿੱਜ ਲਿਆ। ਸਾਉਣ ਦੇ ਸਰਾਟਿਆਂ ਦਾ ਪਤਾ ਹੁੰਦਾ ਵੀ ਕਦ ਆ ਜਾਂਦੇ ਕਦ ਚੱਲ ਜਾਂਦੇ, ਪਤਾ ਨਹੀਂ ਨਾ ਲੱਗਦਾ।
ਪਤਾ ਨਹੀਂ ਲੱਗਦਾ ਸਾਨੂੰ। ਪਤਾ ਕੱਪੜੇ ਧੋਣ ਲੱਗੇ ਆ ਜਾਂਦਾ ਜਾਂ ਕੱਪੜੇ ਸੁੱਕਣੇ ਪਾਉਣੇ ਹੁੰਦੇ ਆ, ਫਿਰ ਭੱਜ ਜਾਂਦਾ।
ਉਹ ਲਿਫਾਫਾ ਕਿੱਥੇ?
ਆਏ ਨਹੀਂ, ਜਾਂ ਕੱਪੜੇ ਧੋਣ ਲੱਗਦੇ ਆ ਕਿਆ ਜਦ ਹੁੰਦਾ ਨਹੀਂ, ਜਾਂ ਕੱਪੜੇ ਧੋ ਕੇ ਸੁੱਕਣੇ ਪਾਉਣ ਲੱਗਦੇ ਜ਼ਿਆਦਾ ਆ ਜਾਂਦਾ।
ਹਾਂ,
ਅੱਜ ਆਹੀ ਕੁਛ ਹੋਇਆ।
ਮੇਰੀ ਮੰਮੀ ਆ ਜਾ ਪਾਰਾ।
ਅੱਜ ਮੈਂ ਧੋਂਦੀ ਸੀ, ਸੁੱਕਣੇ ਪਾਉਣ ਲੱਗੀ ਤੀ ਜਦੇ ਆ ਗਏ।
ਹਾਂ, ਫਿਰ ਕਿਆ ਗੱਲ ਬਣੀ?
ਜੈਸਮੀਨ, ਤੂੰ ਥੱਲੇ ਜਾ
ਕੱਲ
ਜਾਂ ਧੋਣ ਲੱਗੀ ਜਦ ਤਾਂ ਪੈਂਦੇ ਨਹੀਂ ਸੀ।
ਕੇ ਸੂਟ ਖੋਲ।
ਹੁਣ ਪਹਿਲਾਂ ਕੱਪੜੇ ਤਾਰ ਤੇ ਤੁਸੀਂ ਕਿ ਬਾਹਰ ਰੱਖਣੀ ਪਏ?
ਕੱਦੇ
ਮੈਂ ਤਾਂ ਗੇਮ ਜੀ ਬਣਾਈ ਤੀ, ਮੈਂ ਕਿਹਾ ਵੀ ਚੱਲ ਇਹਨਾਂ ਨੂੰ ਇਹਨਾਂ ਦੀ ਕਲਾਸ ਜੀ ਲਾਉਂਗਾ, ਪਰ ਹਵਾ ਤਾਂ ਤੁਹਾਡੇ ਉੱਡ ਜਾਣੇ ਯਾਰ। ਹਵਾ ਦੇਖ ਕਿੰਨੀ ਤੇਜ਼ ਹੋ ਗਈ ਬਾਹਰ,
ਨਹੀਂ ਉੜਦੇ
ਨਹੀਂ ਉੱਠਦੇ, ਆ ਜਾ ਤੂੰ।
ਹਵਾ ਦੇਖ ਲਓ ਬਾਹਰ।
ਕੋਈ ਨਾ, ਵਧੀਆ ਹਵਾ ਸਕਾ ਤਾਂ ਦੋ।
ਨਾ ਬਾਕਸ ਖੋਲਦੀ ਆ।
ਆ ਕਿੰਨੀ ਕਿੰਨੀ ਗੱਲ।
ਕਿਆ
ਹਾਂ, ਦਰਵਾਜ਼ੇ ਦਰੂਜੇ ਲਾ ਦਿਓ।
ਹਾਂ, ਇਹਨੂੰ ਪਤਾ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ।
ਹਾਂ, ਵਾਹਿਗੁਰੂ।
ਫੜੀ ਬਾਹਰ।
ਅੱਛਾ, ਉਹ ਸ਼ਾਪਿੰਗ ਵਾਲਾ ਝੋਲਾ ਨਹੀਂ ਲੈ ਜਾਣਾ ਤੁਸੀਂ, ਲੈ ਕੇ ਤਾਂ ਆਉਣਾ ਨਹੀਂ, ਬਾਅਦ ਚ ਇਹੀ ਦਿਖਾ ਦਿਓ ਵੀ ਆਪ ਝੋਲਾ ਭਰ ਲਿਆ, ਗੱਡੀ 'ਚ ਰੱਖ ਲਓ।
ਨਹੀਂ ਨਹੀਂ, ਇਹ ਤੇ ਚੱਲ।
ਕਾਰ
ਇੱਧਰ ਨੂੰ ਉਤਰ ਆਇਓ ਹੁਣ ਤੁਸੀਂ, ਮਾ ਲਾ ਦੇਣੇ ਕੁੰਡੇ।
ਨਾ, ਮੈਂ ਇੱਧਰ ਆਉਣਾ, ਮੈਂ ਆਪੇ ਲੈ ਆਉਣਾ।
ਚਲੋ ਮਹਾਰਾਜ ਸੱਚਾ ਪਾਤਸ਼ਾਹ।
ਕਮਰੇ ਵਾਲਾ ਗੇਟ ਲਾਇਆ।
ਕਿਹੜੇ ਕਮਰੇ ਵਾਲਾ? ਆਪਣੇ ਵਾਲਾ ਲਾਤਾ ਮੈਂ, ਤੁਸੀਂ ਨਾ ਲਾਇਓ, ਤੁਸੀਂ ਮਹਾਰਾਣੀਆਂ ਬਣ ਕੇ ਉੱਤਰ ਜਾਓ ਥੱਲੇ।
ਯਸ, ਹਾਂ, ਮਹਾਰਾਣੀ हमारे लिए टाकी खोलो।
ਮਹਾਰਾਜ ਟਾਕੀ ਕਿਆ?
हमारे लिए गेट खोलिए, गेट नहीं, खिड़की खोलिए साड़ी की, हम तभी बैठेंगे।
ਕੀ ਕਰਨੀ ਹੈ?
ਹੁਣ ਮੈਨੂੰ ਇਹ ਦੱਸ ਵੀ ਹਾਂ ਕਿਆ ਹੋ ਗਿਆ?
ਦੇਖਿਓ ਚਾਚੂ, ਇਹ ਆਹ ਲੱਗ ਜੂਗਾ।
ਨਹੀਂ, ਇਹ ਲੱਗ ਜਾਣਾ ਉਹ ਨਹੀਂ, ਆਹੀ ਟੁੱਟ ਗਿਆ ਤੇ ਜਿੱਥੇ ਨਾਟਕਾ ਸੁਣਿਆ ਉਹ ਟੁੱਟ ਗਿਆ। ਰੀਤ ਦੇ ਕੰਮ ਆ, ਉਹ ਗਿਰੀ ਜਾਂਦੀ ਇੱਥੇ ਨੂੰ ਸਮਾਨ ਥੱਲੇ। ਜੋ ਉਹਦੇ ਹੱਥ 'ਚ ਆ ਗਿਆ ਪੈਨਸਲ ਆ ਗਈ ਪੈਨਸਲ ਥੱਲੇ, ਜੇ ਕੁਛ ਹੋਰ ਉਹਦੇ ਹੱਥ 'ਚ ਆ ਗਿਆ ਉਹ ਥੱਲੇ।
ਪਤਾ ਨਹੀਂ ਕਾਹਤੇ ਘੇਰੀ ਜਾਂਦੀ ਆ ਉਹ।
ਟਾਈਮ ਬਹੁਤ ਹੋ ਗਿਆ।
ਕੋਈ ਚੱਕਰ ਨਹੀਂ, ਦੁਕਾਨਾਂ ਬੰਦ ਅੱਜ ਸ਼ਨੀਵਾਰ ਹਾਫ ਡੇ ਅੱਜ।
ਨਹੀਂ, ਨਿਆਣਿਆਂ ਦਾ ਟਾਈਮ ਹੋ ਜਾਣਾ।
ਫਿਰ ਬੁੱਬ ਨੇ ਵੀ ਆਉਣਾ ਹੈ।
ਬੱਬੂ ਨੂੰ ਆਪਾਂ ਨੇ ਉੱਧਰ ਉੱਧਰ ਬਿਠਾ ਲਿਆਉਣਾ ਰੀਤ ਨੂੰ, ਪਰ ਇੰਨਾ ਟਾਈਮ ਕਿੱਥੇ ਲਾ ਦੂੰਗਾ ਤੁਸੀਂ ਰੋਪੜ? ਕਿੰਨਾ ਟਾਈਮ ਹੋਇਆ ਦਿਖਾਈ?
11:30।
11:30 ਹੋ ਗਏ, 12 ਵਜੇ।
ਫਿਰ 11:30 2 ਵਜੇ ਤੱਕ ਉਹਨੂੰ ਛੁੱਟੀ ਹੋਣੀ ਹੈ। 2.5 ਘੰਟੇ ਤੁਸੀਂ ਉੱਥੇ 15 ਮਿੰਟ ਨਹੀਂ ਥੋਤੇ ਬਾਜ਼ਾਰ 'ਚ ਕੱਟ ਹੋਣੇ ਜੇ ਧੁੱਪ ਨਿਕਲ ਗਈ। ਲਾ ਲਾ ਟਾਕੀ। ਵਾਹਿਗੁਰੂ। ਟੌਮੀ ਨੂੰ ਰੋਟੀ ਪਾਤੀ ਸੀ ਪਹਿਲਾਂ ਅੱਜ?
ਯੈਸ।
ਚਲੋ ਲਾ ਵੀ ਟੌਮੀ, ਤਾਂ ਹੀ ਹੁਣ ਨਿਗਰਾਨੀ ਰੱਖਣੀ ਘਰ ਦੀ, ਠੀਕ ਆ? ਹਨਾ ਹਨਾ ਪੁੱਤ? ਹਾਂ, ਕਿੱਕਣਾ ਔਖਾ ਔਖਾ ਜਿਹਾ ਦੇਖਦਾ, ਕਿਆ ਗੱਲ ਹੈਂ? ਹਾਂ, ਕਿਆ ਹਾਲ ਹੈ ਮੇਰੇ ਪੁੱਤ ਦਾ? ਠੀਕ ਆ। ਚਲੋ ਮਿਲਦੇ ਜੀ ਫਿਰ ਤੁਹਾਨੂੰ ਹੁਣ ਗਾਹਾਂ ਚੱਲ ਕੇ, ਦੇਖਦੇ ਹਾਂ ਕਿਆ ਪ੍ਰੋਗਰਾਮ ਬਣਦਾ। ਹੁਣ ਜੀ ਆ ਵੀ ਸੀਜ਼ਨ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ। ਕਈ ਇਲਾਕਿਆਂ ਦੇ ਵਿੱਚ ਆ ਢੋਲ ਹੋ ਗਿਆ ਜੀ, ਛੜੀ ਲੈ ਕੇ ਘੁੰਮਣਾ, ਤੇ ਸਾਉਣ ਦੇ ਮਹੀਨੇ 'ਚ ਹੁੰਦਾ ਹੈ।
ਪਰ ਚਾਚਾ, ਜਿਹੜੀ ਛੜੀ ਦੀ ਗੱਲ ਕਰਦੇ ਹੋ ਤਾਂ ਨੌਵੀਂ ਨੂੰ ਹੁੰਦੀ ਆ।
ਆਹੋ, ਫਿਰ ਨੌਮੀ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਆ ਜਾਂਦੀ ਹੈ, ਜਿਵੇਂ ਰੱਖੜੀਆਂ ਵਗੈਰਾ ਹੁੰਦੀਆਂ।
ਫਿਰ ਉਹ ਕਿੰਨੇ ਕੁ ਦਿਨਾਂ ਬਾਅਦ ਆ ਜਾਂਦੀ ਉਹ?
ਹਾਂ, ਬਸ ਆ ਸ਼ੁਰੂ ਹੋ ਗਿਆ ਕੰਮ, ਢੋਲ ਲੱਦੀ ਜਾਂਦੇ ਇਹਨਾਂ ਨੇ ਹੁਣ ਆਈਗਾ।
ਹਾਂ, ਸੇਵੀਆਂ ਵੱਟਣੀਆਂ, ਐਕਣਾ ਮੱਥਾ ਟੇਕਣਾ, ਇਹ ਖੇੜੇ ਪਰ ਜਾਂਦੇ ਮਤਲਬ।
ਹਾਂ,
ਹਾਂ, ਇਹ ਖੇੜੇ ਸਵਈਏ ਲੱਗਦੇ
ਹੂੰ
ਹਾਂ ਹਾਂ, ਉਹਨਾਂ ਦਾ ਹੁੰਦਾ ਹੈ।
ਸ਼ਾਮ ਨੂੰ, ਉਹਲਾ ਕੰਮ ਹੈ।
ਹੂੰ
ਖਣੀ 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 ਜੋ ਚਾਚੂ ਕਹਿੰਦੇ,
ਖੜੀ।
ਖੜੀ ਖੜੀ ਜੋ ਕਹਿੰਦੇ ਸੀ, ਖੜੀ ਖੜੀ ਜੋ,
ਖੜੀ ਖੜੀ ਜੋ।
ਹਾਂ ਹਾਂ
ਉਦਾਂ ਛੜੀ ਕਹਿੰਦੇ ਆ। ਹਾਂ, ਅਸੀਂ ਖੜੀ ਖੜੀ ਜੋ ਕਹਿੰਦੇ ਹੁੰਦੇ ਤੇ ਹੁਣ ਤਾਂ ਇੰਨਾ ਮਤਲਬ ਉਹ ਨਹੀਂ ਹੈਗਾ।
ਹਾਂ
ਜ਼ਿਆਦਾਤਰ ਰੱਖੜੀਆਂ ਬੰਨ੍ਹਦੇ ਹੁੰਦੇ ਤੇ ਸਾਡੇ, ਅਸੀਂ ਬਚਪਨ 'ਚ ਅਸੀਂ ਵੀ ਬੰਨੀਆਂ।
ਹਾਂ ਹਾਂ।
ਕੋਈ ਪੱਖੀਆਂ ਬੰਨ੍ਹਦਾ ਤਾ, ਕੋਈ
ਕੋਈ ਚੁੰਨੀਆਂ ਵੀ
ਚੁੰਨੀਆਂ
ਚੁੰਨੀਆਂ ਵੀ ਬੰਨ੍ਹਦੇ ਤੇ।
ਬੰਨਦਾ ਸੀਗਾ। ਹਾਂ, ਮੈਂ ਦੇਖਿਆ, ਹਾਂ, ਤੁਰ ਕੇ ਨੰਗੇ ਪੈਰੀ ਆਉਂਦੇ ਹੁੰਦੇ ਤੇ ਆਟਾ ਪਾ ਦੋ, ਚੌਲ ਪਾ ਦੋ, ਘੀ ਪਾ ਦੋ।
ਲਾਲ ਹਰੀਆਂ ਪੀਲੀਆਂ। ਹੁਣ ਵੀ ਆਉਂਦੇ ਆ, ਆਉਂਦੇ ਤਾਂ ਹੁਣ ਵੀ ਆ, ਬਹੁਤ ਘੱਟ ਗਏ ਪਰ।
ਹਾਂ।
ਹਾਂ, ਪਰ ਹੁਣ ਲੋਕਾਂ ਦਾ ਰੁਝਾਨ ਘਟ ਗਿਆ।
ਹੂੰ।
ਹਾਂ, ਬਹੁਤ ਘੱਟ ਗਏ।
ਹਾਂ, ਲੋਕਾਂ ਦਾ ਰੁਝਾਨ ਐ ਘਟ ਗਿਆ ਵੀ ਹੁਣ ਅਗਲਾ ਸਾਡੇ ਵਾਂਗ ਵਿਹਲੜ ਹੋ ਗਏ, ਮਤਲਬ ਕਹਿਣ ਦਾ ਅਸੀਂ ਵਿਹਲੜ ਹੋ ਗਏ। ਅਸੀਂ ਕਹਿੰਦੇ ਕਿਹੜਾ ਉੱਤਰ ਕੇ ਥੱਲੇ ਜਾਊਗਾ, ਰੱਖਣੀ 20, 100, 200 ਜਿੰਨਾ ਜਿੰਨੀ ਸ਼ਰਤ ਆ ਇੱਕਣੀ ਉਹਨਾਂ ਨੂੰ ਪੈਸੇ ਦੇ ਦਿੰਦੇ ਆ।
ਹੂੰ। ਹਾਂ
ਹਾਂ,
ਅੱਗੇ ਤਾਂ ਪਹਿਲਾਂ ਜਿਵੇਂ ਸਾਡੀ ਦਾਦੀ ਹੁੰਦੀ ਸੀ, ਉਹਨੇ ਪਹਿਲੀ ਪੱਖੀ ਕਢਵਾ ਕੇ ਰੱਖ ਲੈਣੀ ਉਹਨਾਂ ਵਾਸਤੇ, ਦਾਣੇ ਦਾ ਟੋਟਾ ਸਾਈਡ ਪਰ ਰਖਾ ਦੇਣਾ, ਪਿਆਜ਼ ਰਖਾ ਦੇਣੇ ਵੀ ਅੱਜ ਭਾਈ ਛੜੀ ਨੇ ਆਉਣਾ, ਗੇੜਾ ਦੇਣਾ ਉਹਨਾਂ ਨੇ ਪਿੰਡ 'ਚ।
ਹਾਂ ਹਾਂ। ਸਰੋਂ ਦਾ ਤੇਲ
ਸਰੋਂ ਦਾ ਤੇਲ ਹੋ ਗਿਆ, ਇਹੋ ਜਿਹੀ ਆਈਟਮਾਂ ਸਾਈਡ ਪਰੇ ਰਖਾ ਦੇਣੀ ਵੀ ਉਹਨਾਂ ਨੇ ਆਉਣਾ, ਉਹਨਾਂ ਨੂੰ ਪਾਉਣਾ ਉਹ।
ਉਹਨਾਂ ਦੇ। ਹਾਂ
ਤੇ ਖੇੜੇ ਪਰ ਰਾਤ ਨੂੰ ਸਟੇ ਹੁੰਦੀ ਸੀ, ਜਿਹੜੇ ਰਾਤ ਨੂੰ ਆਉਣੇ ਬਈ ਉੱਥੇ ਮੱਥਾ ਟੇਕ ਜੋ ਆ ਕੇ।
ਹਾਂ,
ਹਾਂ,
ਹਾਂ, ਦੇਖ ਲਓ।
ਸਵਈਏ ਲੱਗਦੇ ਤੇ ਸਵਈਏ।
ਲਓ ਜੀ, ਸਾਉਣ ਦੇ ਸਰਾਟੇ ਸ਼ੁਰੂ ਹੋ ਗਏ, ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਮਾੜਾ ਜਿਹਾ।
ਛਤਰੀਆਂ ਲੈ ਲਿਓ ਚਾਰ, ਛਤਰੀਆਂ ਚਾਰ ਲੈ ਲਿਓ ਜਿੰਨੇ ਲੈਣੇ।
ਛਤਰੀਆਂ ਚਾਰ ਲੈ ਲਿਓ, ਸਮਾਨ ਬਾਅਦ ਚ ਖਰੀਦਿਓ, ਪਹਿਲਾਂ ਛਤਰੀਆਂ ਲਿਓ।
ਤੁਸੀਂ ਤਾਂ ਕਹਿੰਦੇ ਧੁੱਪਾਂ ਨਿਕਲੇ ਆਉਣੀ।
ਹਾਂ,
ਚਾਚੂ ਤਾਂ ਗੱਲ
ਤੁਸੀਂ ਤਾਂ ਕਹਿੰਦੇ ਧੁੱਪਾਂ ਨਿਕਲੇ ਆਉਣੀ।
ਉਹ ਰੱਬ ਨਾ ਕੱਢੇ।
ਕਰਦੇ, ਚਾਚੂ ਗੱਲ ਕਰਦੇ ਤੇ ਵੀ ਜੇ ਧੁੱਪ ਨਿਕਲੇ ਆਈ ਥੋਤੇ ਘੰਟਾ ਵੀ ਨਹੀਂ ਸਪੈਂਡ ਹੋਣਾ ਹੈਗਾ ਉੱਥੇ।
ਹਾਂ ਹਾਂ, ਬਾਜ਼ਾਰ 'ਚ
ਹੂੰ।
ਤੁਸੀਂ ਰਵਿੰਦਰ ਦਾ ਸੋਚੋ, ਰਵਿੰਦਰ ਮੀਂਹ 'ਚ ਦੁੱਧ ਪਾਉਂਦਾ ਫਿਰਦਾ ਹੋਣਾ, ਆਪਾਂ ਤਾਂ ਫਿਰ ਵੀ ਗੱਡੀ 'ਚ।
ਹਾਂ, ਇਹ ਤਾਂ ਹੈ।
ਡਿਊਟੀ।
ਡਿਊਟੀ, ਸਖਤ ਡਿਊਟੀ ਆਉਂਦੀ।
ਹਾਂ, ਮੀਂਹ ਹੋਵੇ, ਜੋ ਮਰਜ਼ੀ ਹੋਵੇ, ਉਹਨੂੰ ਕਰਨਾ ਪੈਣਾ।
ਹਾਂ, ਇਹ ਡਿਊਟੀ ਆ ਉਹਦੀ। ਹਾਂ, ਉਹਦਾ ਬਿਜ਼ਨਸ ਇਹ ਇਹੋ ਜਿਹਾ ਵੀ ਉਹਨੂੰ ਮੀਂਹ ਕਿਣੀ ਜੋ ਮਰਜ਼ੀ ਹੋਵੇ, ਉਹਨੂੰ ਉੱਥੇ ਤੱਕ ਪਹੁੰਚ ਕਰਨੀ ਓ ਪੈਣੀ।
ਹਾਂ, ਪਹੁੰਚ ਕਰਨੀ ਓ ਪੈਣੀ ਹੈ।
ਹੂੰ।
ਉਹ ਬਿਜ਼ਨਸ ਆ ਉਹਦਾ ਉਹ।
ਹਾਂ।
ਫਿਰ ਹੁਣ ਅਸੀਂ ਮੰਨ ਕੇ ਚੱਲ ਆਪਾਂ ਡੈਰੀ 'ਚ ਦੁੱਧ ਪਾਉਂਦੇ ਹਾਂ, ਆਪਣਾ ਦੁੱਧ ਲੱਗਦਾ 50 ਰੁਪਏ, ਉਹ
ਹੂੰ।
ਹਾਂ,
ਰੋਪੜ ਪਾਉਣ ਜਾਂਦਾ ਉਹ 100 ਰੁਪਏ ਲੈਂਦਾ, ਉਹ ਦੁੱਗਣਾ ਲੈਂਦਾ ਉਹਦਾ।
ਹਾਂ ਹਾਂ।
60 ਰੁਪਏ ਲਾਉਂਦਾ ਹੈ, 60 ਰੁਪਏ। ਹਾਂ।
ਚੱਲ 60 ਲੱਗਦਾ, 70 ਲੱਗਦਾ, ਜਿੰਨਾ ਵੀ ਲੱਗਦਾ ਤੁਹਾਡਾ। ਵੀ ਜੇ ਹੁਣ ਜੇ ਸਾਰੀਆਂ ਗਾਇਆਂ ਦੀ ਮਿਲਾ ਕੇ ਫੈਟ ਕੱਢੂਗੇ, ਮੰਨ ਕੇ ਚੱਲ
ਜੋ ਵੀ ਆ।
ਤੇ ਜ਼ਿਆਦਾ ਹੋ ਜਾਣਾ।
ਜਿੰਨੇ, ਫਿਰ ਤਾਂ ਤੁਹਾਡਾ 30 ਰੁਪਏ ਵੀ ਨਹੀਂ ਹੈਗਾ ਦੁੱਧ ਉਹ ਜਿਹੜਾ 60 ਨੂੰ ਵੇਚਦਾ ਉਹ ਫੈਟ
ਹਾਂ। ਹੂੰ
ਹੂੰ।
ਦੇ ਅਕੋਰਡਿੰਗ।
ਹਾਂ।
ਸਾਡੇ ਹੁਣ ਆਪਾਂ ਆਪਣੀ ਗਾਂ ਦਾ ਪਾ ਕੇ ਆਉਂਦੇ ਵਿੱਚੇ ਮੈਂਸ ਦਾ, ਹੈਂ, ਉਹਨਾਂ ਨੂੰ 6-6 ਮਹੀਨੇ, 7-7 ਮਹੀਨੇ ਸੂਈਆਂ ਨੂੰ ਹੋ ਗਿਆ, ਉਹਨਾਂ ਦੀ ਫੈਟ ਵੱਧ ਆ, ਦੁੱਧ
ਹੂੰ।
ਹੂੰ ਹੂੰ
ਗਾੜਾ ਹੈ ਉਹ। ਉਹ ਜਿਹਾ ਦੁੱਧ ਜੇ ਕਿਸੇ ਅਸੀਂ ਸ਼ਹਿਰੀ ਬੱਚੇ ਨੂੰ ਪਿਲਾ ਤਾ, ਉਹਨੂੰ ਤਾਂ ਉਹੀ ਲੈਟਰੀਆਂ ਲੱਗ ਜਾਣੀਆਂ।
ਹੂੰ।
ਇਹ ਵੀ ਪੰਗਾ ਹੈ। ਉਹ ਹੁਣ ਉਹਦੇ ਕਰਕੇ ਫਿਰ ਤੁਹਾਡਾ ਮਿਕਸ ਹੋਣ ਕਰਕੇ ਦੁੱਧ ਚੱਲ ਯਾਰ ਅਸੀਂ ਆਏ ਬਰੀਕੇ 'ਚ ਕਾਹਨੂੰ ਜਾਣਾ, ਤੁਹਾਨੂੰ ਬਾਜ਼ਾਰ 'ਚ ਜਾ ਕੇ ਮਿਲਦੇ ਆ ਜੀ।
ਆ
ਹਾਂ, ਉਹ ਇਹ ਤਾਂ ਫੈਂਟਾਂ 'ਚ ਪੈ ਗਏ ਤੇ ਵੀ ਫੈਂਟਾਂ ਨਿਕਲਣ ਲੱਗ ਗਈਆਂ ਇੱਥੇ।
ਵਿੱਕੀ ਨੇ ਤਾਂ ਪਹਿਲਾਂ ਡੈਰੀ ਖੋਲ ਲੈਣੀ ਸੀ।
ਹਾਂ,
ਚਲੋ ਜੀ।
ਪਹੁੰਚ ਗਏ ਜੀ ਰੋਪੜ ਸ਼ਹਿਰ। ਰੋਪੜ ਸ਼ਹਿਰ ਦੇ ਵਿੱਚ ਜਿਹੜੀ ਪਹਿਲਾਂ ਮਹਾਂ ਫੋਟੋ ਹੀ ਫਰੇਮ ਕਰਵਾਈਏ ਰੀਤ ਦੀ ਐਂਡ ਕਰਨਵੀਰ ਸਿੰਘ ਦੀ ਯਾਦਗਾਰ। ਵੈਸੇ ਬਲੌਗਾਂ 'ਚ ਤਾਂ ਬਥੇਰੀਆਂ ਯਾਦਾਂ ਬਣ ਜਾਂਦੀਆਂ ਸਾਡੀਆਂ। ਤੇ ਹੁਣ ਫੋਟੋ ਕਿਹਨੂੰ?
ਉਹ ਨਹੀਂ।
ਅੱਛਾ, ਇੱਧਰ ਕਹਿੰਦੀ ਕਿਸੇ ਨੂੰ ਫੋਟੋ ਬਣਾਉਣੀ ਹੈ। ਓਏ
ਮਨ
ਅੰਕਲ ਜੀ ਖੜੇ ਤਾਂ ਹੈਗੇ, ਦਿਖਦੇ ਨਹੀਂ?
ਮੈਨੂੰ ਜਾਣ ਦੋ ਕਹਾਂ।
ਉਹ ਦੇਖੋ ਖੜੇ।
ਦੇਖਿਓ ਕਰਤਾ ਕੰਮ ਹੋਈ।
ਚਲ।
ਆਹ ਫੋਟੋ ਤਿਆਰ ਕਰਵਾਉਣੀ।
ਠੀਕ ਹੈ ਜੀ। ਨਹੀਂ ਦੇਖੋ ਜੀ ਆ ਕੇ ਸਾਨੂੰ ਕੋਈ ਸਾਈਜ਼ ਦੱਸੋ। ਫੋਟੋਆਂ ਤਾਂ ਬਹੁਤ ਤਰ੍ਹਾਂ ਦੀਆਂ, ਤਾਂ ਘੰਟੇ ਕੁ ਤੱਕ ਐਡੀ ਤਿਆਰ ਕਰਕੇ ਕਹਿ ਦੇਣਾ ਦੇ ਦਿਓ ਮੈਨੂੰ 1000 ਰੁਪਈਆ ਹੋ ਜੂਗੀ 1000 ਰੁਪਏ 'ਚ।
ਨਹੀਂ, ਇਹ ਤੋਂ ਵੱਡੀ
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਜਿਹੜੀ ਜਚੇਗੀ
ਧੰਨ ਮਹਾਰਾਜ ਹੰਸਾਲੀ ਵਾਲੇ ਮਹਾਂਪੁਰਸ਼।
ਨਹੀਂ, ਇਹ ਕਰੀ ਨਾ
ਨਹੀਂ, ਮੀਡੀਅਮ ਚ ਕਹਿੰਦੀ ਆ।
ਵਾਹਿਗੁਰੂ। ਇਹਨਾਂ ਨੂੰ ਮੈਂ ਜਾਣਦਾ ਨਹੀਂ, ਆਹ ਉਰਲੇ ਮਹਾਂਪੁਰਸ਼ਾਂ ਨੂੰ ਮੈਂ ਜਾਣਦਾ ਨਹੀਂ,
ਆਹ ਤਾਂ ਜ਼ਿਆਦਾ ਬੜੀ ਆ, ਲੰਬੇ ਲੋਟ ਕਰਾਉਣੀ ਆ ਮੈਂ ਤਾਂ।
ਤੇਰੀ ਕਿੰਨੀ ਕੁ ਬਣਾਈ ਹੋਈ ਆ ਵਿਆਹ ਵਾਲੀ?
ਕਿਹੜੇ ਹੋਣੇ ਆ ਇਹ।
ਉਧਰ ਕਿਹੜੀ, ਕਿਹੜਾ ਸਾਈਜ਼ ਆ?
ਸਾਲ
ਆਹ ਤਾਂ ਉਹ ਇਹਦੇ ਨਾਲ ਛੋਟਾ ਥੋੜਾ ਜਿਹਾ ਫਰਕ ਪਾਓ।
ਨਹੀਂ, ਇਹ ਜ਼ਿਆਦਾ ਛੋਟਾ
ਆਹ ਠੀਕ ਆ।
ਆ ਠੀਕ।
ਇਹ ਐਡੀ ਚੌੜੀ ਬਣਾਉਂਗਾ ਜਾਂ ਨਹੀਂ? ਉਹ ਤਾਂ ਲੰਬਾਈ 'ਚ ਬਣਨੀ ਆ।
ਚੌੜੀ ਨਹੀਂ ਲੋਟ ਬਣਨੀ ਆ। ਆਹ ਦੇਖੋ,
ਹਾਂ, ਇਹ ਕਿੰਨੇ 'ਚ ਬਣੂਗਾ? ਇਹ ਕਿੰਨੇ ਬਾਈ ਕਿੰਨੇ ਦਾ ਇਹ?
ਇਹ 16 ਇੰਚ ਬਾਈ 24 ਇੰਚ ਦਾ। ਵੀਰ ਜੀ ਨੇ ਲਾ ਦੇਣਾ ਆਪੇ ਹੀ, ਪਹਿਲਾਂ ਬੈਠੇ ਇਹਨਾਂ ਨੇ ਲਵਾ ਲੈਣਾ।
ਮੈਂ ਨਾ ਖਾਵੇ ਬਹੁਤ ਆ ਵੀਰ ਕੋਲ।
ਲੈ
ਮੈਂ ਉਹਨਾਂ ਨੂੰ ਫੋਟੋ ਸੈਂਡ ਕਰਤੀ।
ਅੱਛਾ ਜੀ।
ਹਾਂ।
ਕਿੰਨੇ ਕੁ ਟਾਈਮ 'ਚ ਤਿਆਰ ਕਰ ਦੋਗੇ?
ਆ ਜਿਹੜੀ ਨਾ ਪਿੱਛੇ ਸਾਰੀ ਦਿਖਦੀ ਏ, ਇਹ ਨਾ ਵਿੱਚ ਦਿਖੇ।
ਇਹ ਬੈਕਗ੍ਰਾਉਂਡ ਜਿੰਨੀ ਵੀ ਹੈ ਸਾਰੀ ਬਲਰ ਕਰ
ਘੱਟ ਹੋ ਜਾਣੇ ਉਹਦਾ।
ਇਹਨੂੰ ਨਹੀਂ, ਇਹ ਤਾਂ ਬਲਰ ਕਰ ਦੇਣੀ ਇਹ।
ਉਹ ਨਹੀਂ, ਪਿੱਛੇ ਕੋਈ ਉਹ ਲਾ ਦਿਓ ਬੇਲ ਬੂਟੀਆਂ ਜੀਆਂ,
ਨਹੀਂ
ਨਹੀਂ
ਐਡੀਟਿੰਗ ਕਰ ਦਿਓ।
ਆਏ ਨਹੀਂ ਲੱਗ ਸਕਦੀ।
ਹੁੰਦੀ, ਉਹ ਡੁਪਲੀਕੇਟ ਬਣ ਜਾਂਦੀ ਆ ਉਹ।
ਹਾਂ,
ਇਹ ਓਰੀਜਨਲ, ਇਹਨੂੰ ਬਲਰ ਕਰ ਦੇਣਾ ਪਿੱਛੇ, ਜਿਵੇਂ ਮੇਰੀ ਤੇ ਰਵਿੰਦਰ ਦੀ ਫੋਟੋ ਬਣੀ ਵੀ ਆ, ਫਿਰ ਇਹਦੇ ਮੂੰਹ ਤੇ ਨਿਆਣਿਆਂ ਦੇ ਉਹ ਬੋਡੀ ਉਹ ਉਹਦੇ ਨਾ ਉੜ ਕੇ ਆਉਣੇ, ਉੜ ਕੇ।
ਹੂੰ।
ਉੱਭਰ ਕੇ ਆਉਣੇ ਚਾਹੀਦੇ, ਉੱਭਰ ਕੇ। ਲੈ ਫਿਰ ਹੁਣ ਤੁਸੀਂ ਫੋਟੋਆਂ ਪਰ ਜ਼ੋਰ ਦਿੱਤਾ ਵਾ ਨਾ, ਪਹਿਲਾਂ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਗਿਆ ਨਾ।
ਹਾਂਜੀ, ਪਿੱਛੇ ਬਲਰ ਹੋ ਜਾਂਦੀ ਹੈ, ਚੀਜ਼ ਵਧੀਆ ਲੱਗਦੀ।
ਹਾਂ, ਆ ਕਿੰਨੀ ਸੋਹਣੀ ਫੋਟੋ ਬਣ ਗਈ ਦੇਖੋ ਕਿਸੇ ਦੀ।
ਹਾਂ ਹਾਂ
ਆਊਟਡੋਰ ਵਧੀਆ ਲੱਗਦੀ ਫੋਟੋ, ਫਿਰ ਡੁਪਲੀਕੇਟ ਨਹੀਂ ਸਕਦੀ ਜੇ ਬੈਕਗ੍ਰਾਉਂਡ।
ਹਾਂ, ਮੈਂ ਬਲੌਗ 'ਚ ਪਾ ਦੇਣੀ ਫੋਟੋ, ਬਾਅਦ 'ਚ ਕੋਈ ਇਤਰਾਜ਼ ਨਾ ਕਰੇ ਮੈਨੂੰ, ਫੋਟੋ ਉਹ ਜਿਹੀ ਦਿਖਾਇਆ ਕਰ ਕੱਢ ਕੇ, ਅਗਲਾ ਕਹੇ ਕੱਲ੍ਹ ਨੂੰ ਵੀ ਯਾਰ ਸਾਡੀ ਵੀ ਤੁਸੀਂ ਫੋਟੋ ਕਿਵੇਂ ਪਾਤੀ।
ਫੋਟੋ ਲਾਈਆਂ ਵੀ ਇੱਧਰ ਦੀ ਬੂੰਗਾ ਸਾਹਿਬ ਦੀ।
ਵੀਰ ਆ ਦਿਖਾਇਓ।
ਹਾਂ,
ਹਾਂ ਮਾਸੀ, ਆ ਦੇਖ।
ਹਾਂ।
ਐਦਾਂ ਦਾ ਬਣਵਾਉਣਾ ਚਾਸ, ਇਹ ਤਾਂ ਛੋਟਾ ਬਣ ਜਾਂਦਾ
ਐਡਾ ਬੜਾ
ਇਹ ਤਾਂ ਛੋਟਾ ਬਣਾ ਦੇਣਾ।
ਹੈ।
ਉਹ ਦਿਖਾਉਣੇ ਆ ਉਹ।
ਉਹ ਤਾਂ ਆ ਸੇਰੇ ਕਰਕੇ ਹੈ ਨਾ ਜ਼ਿਆਦਾ ਹੋ ਗਿਆ।
ਉਹ ਕਲੰਗੀ ਹੈ ਕੱਲੀ।
ਦਿਖਾਉਂਦਾ ਮੈਂ ਕਰਾ।
ਅਜੇ ਲਾਈਟਾਂ ਲੂਟਾਂ ਵੀ ਬਣੂਗੀਆਂ ਇਹਦੇ 'ਚ ਕੁਛ, ਐ ਨਹੀਂ ਹਟਦੇ।
ਹਾਂਜੀ।
ਅਜੇ ਜੈਸਮੀਨ ਦਾ ਪਿਆ ਨਾ ਇੱਕਣੀ ਚੂੜਾ ਰਹੋ,
ਹਾਂ, ਕਰਵਾਉਣਾ ਲੈ ਕੇ ਜਾਉਂਗੇ, ਲੈ ਕੇ।
ਉਹ ਇਹਦਾ ਹੀ ਆ।
ਮਾਸੀ ਕੋਲ ਸਾਰਾ ਕੁਝ ਪਹੁੰਚਾਤਾ ਤਾਂ ਮੈਂ।
ਕਲਗੀ ਆ ਤੇ ਉਹ
ਮਾਸੀ ਕੋਲ ਵਿਹਲੇ ਨਹੀਂ ਲੱਗਿਆ ਵਿਚਾਰੀ ਕੋ, ਹੋਰੇ ਪਾਸੇ ਉਲਝੀ ਪਈ ਆ।
ਜਿਵੇਂ ਨਾ ਹਾਰ ਵੀ ਪਏ ਆ, ਉਹ ਤੋੜ ਕੇ ਵਿੱਚ ਸਿੱਟਣਾ ਹੈਗਾ।
ਨਾ ਨਾ ਜੀ,
ਹਾਂ, ਰਹਿਣ ਦੋ ਭਗਵਾਨ ਨੂੰ।
ਹੁਣ ਇਹਦੀ ਪਤਾ ਕਿਆ ਹੈ, ਹੁਣ ਤੂੰ
ਜੈ ਮਾਲਾ ਏ।
ਚੱਲ ਦੇਖ।
ਤਾਰ ਲਾ ਕੇ ਥੋੜ੍ਹਾ ਜਿਹਾ ਮੇਰੇ ਕਿਨੇ ਨੂੰ ਘੁਮਾਉਣਾ ਪੈਣਾ ਤੈਨੂੰ, ਇਹ ਇੱਧਰ ਨੂੰ ਬਾਹਰ ਤੇ ਨਾ ਦੂਆ ਉਹ ਪਰਛਾਵਾਂ ਜਿਹਾ ਪੈ ਰਿਹਾ ਨਾ ਵਿੱਚ, ਬੰਦ ਹੋ ਗਈ ਤੇਰੀ ਲਾਈਟ ਫਿਰ ਉਹ
ਰਹਿਣ ਦੋ ਫਿਰ।
ਸੋਹਣਾ ਲੱਗਦਾ, ਮੈਂ ਲੈ ਕੇ ਆਉਂਗੀ ਜਦ ਹੁਣ ਆਉਂਗੇ ਆਪਾਂ।
ਚੱਕਰ। ਹਾਂ ਹਾਂ,
ਚੂੜਾ ਹੈ, ਕਲੀੜੇ ਆ, ਕਲਗੀ ਆ। ਚਲੋ ਜੈ ਮਾਲਾ ਰਹਿਣ ਦੋਗੇ ਵਿੱਚ ਹਨਾ।
ਹੋਰ ਕਿਆ ਮਾਸੀ, ਜ਼ਿਆਦਾ ਭਰ ਜਾਣਾ ਉਹ।
ਚਲ ਦੇਖ ਲੈ ਆਉਂਗੀ, ਜਿਵੇਂ ਇਹਨਾਂ ਨੂੰ ਲੱਗੇ ਉਵੇਂ
ਹਾਂ,
ਜੈ ਪਤਾ।
ਲੱਗੇ।
ਛੋਟੀ ਕਰਕੇ ਲੱਗ ਜਾਂਦੀ ਹੈ, ਛੋਟੀ ਕਰਕੇ ਲੱਗ ਜਾਂਦੀ ਹੈ।
ਹਾਂ
ਚੱਲ ਦੇਖ ਲਿਓ, ਬਸ ਜ਼ਿਆਦਾ ਭਰਿਆ ਭਰਿਆ ਜਿਹਾ ਨਾ ਹੋਵੇ, ਜਿਵੇਂ ਆ ਖੁੱਲਾ ਖੁੱਲਾ ਜਿਹਾ ਜ਼ਿਆਦਾ ਸੋਹਣਾ ਲੱਗਦਾ।
ਚਲ ਦੇਖ ਲਓ ਜਿਵੇਂ।
ਹਾਂ, ਆਪਾਂ ਨੇ ਸਾਈਜ਼ ਛੋਟੀ ਰੱਖਣਾ, ਐਡਾ ਸਾਈਜ਼ ਸਾਡੇ ਕਿਤੇ ਟੰਗਣ ਨੂੰ ਫਿਰ ਪੰਗਾ ਹੋਣਾ ਨਾ।
ਆਪਣਾ ਇੰਨਾ ਕੁ ਹੋ ਜੂਗਾ
ਹਾਂ,
ਲੌਬੀ।
ਅੱਗੇ ਤੱਕ ਇਹਨਾਂ ਨੇ ਲੱਗਣਾ ਤਾਂ ਏ।
ਇਹ ਪੀਸ ਕਿੰਨੇ 'ਚ ਤਿਆਰ ਹੋਇਆ ਵਾ?
ਇਹ ਪੀਸ ਹੋਇਆ ਜੀ 4000 ਦਾ।
4000 'ਚ ਨਾ, ਜਾਣੀ ਉਹ ਹੈ ਤੇ ਅੱਧਾ ਰਹਿ ਗਿਆ ਤਾਂ 2000 'ਚ ਹੋ ਜਾਊਗਾ।
ਲਾ ਦੂੰਗੇ ਵੀਰ ਜੀ।
2000 ਵੀ ਨਹੀਂ, ਉਹਦਾ ਚੱਲ ਅਸੀਂ ਆਪੇ ਐਡਜਸਟ ਕਰਨਾ, ਸਾਡੀ ਘਰ ਦੀ ਦੁਕਾਨ ਆ ਇਹ, ਐਵੇਂ ਥੋੜ੍ਹਾ ਆਹ ਟਾਈਮ ਪੀਸ ਵੀ ਵਧੀਆ ਬਣਾਏ ਹੋਏ ਆ ਨਾ।
ਹਾਂ।
ਠੀਕ ਹੈ, ਮੈਂ ਤਾਂ ਕਰਵਾਉਂਗਾ ਤਿਆਰ।
ਹੁਣ ਤੁਸੀਂ ਫੋਟੋ ਕਰਦੇ ਹੋ ਤਿਆਰ।
ਜੀ।
ਬਾਈ ਆਏ ਤਾਂ ਨਹੀਂ ਬਾਈ ਇਹਦੇ ਕਿੱਥੇ ਗਏ ਵੇ ਆ?
ਨਹੀਂ, ਵੀਰ ਨੂੰ ਟਾਈਮ ਲੱਗ ਜਾਣਾ, ਵੀਰ ਨੂੰ ਪਤਾ ਨਹੀਂ, ਵੀਰ ਗਏ ਹੋਏ ਚਮਕੌਰ ਸਾਹਿਬ ਨੂੰ।
ਅੱਛਾ ਚਲੋ ਦੇਖਦੇ ਹਾਂ ਜੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ, ਕਿਆ ਬਣਦਾ ਪ੍ਰੋਗਰਾਮ। ਅੱਬਲ ਮੈਂ ਕਹਿੰਦਾ ਵੀ ਬਲੌਗ ਮੈਂ ਨੈਕਸਟ ਸਟਾਰਟ ਕਰ ਲਵਾਂ ਹੁਣ। ਚਲੋ ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ, ਮਿਲਦੇ ਕਿਸੇ ਅਗਲੇ ਬਲੌਗ 'ਚ। ਸ਼ਾਪਿੰਗ ਵਾਲਾ ਦੇਖਦੇ ਵੀ ਜਿਹੜਾ ਸਮਾਨ ਲੈਣਾ ਹੁਣ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂ ਵੀ ਕਿਆ ਲੈਣਾ ਕਿਆ ਨਹੀਂ।
ਉਹਦਾ ਕੁਛ ਨਹੀਂ, ਹੁਣ ਇੱਕ ਮੁੰਡਾ ਆਇਆ ਤਾ ਨੇ ਉਹਦੀ ਮੰਮੀ ਦੀ ਯਾਦਗਿਰੀ ਬਣਾਉਣੀ ਆ, ਜੈਸਮੀਨ ਭੂਸ਼ਣ
ਕਿਆ ਚੀਜ਼ ਆ?
ਹਾਂ, ਉਹ ਬਣਦੇ ਆ।
ਨਹੀਂ
ਉਹ ਵਰਦੀ ਬਣਾਈ ਪੰਜਾਬ ਪੁਲਿਸ ਵਾਲੇ।
ਨਹੀਂ, ਉਹ ਬਣਾਈ ਹੋਈ ਹੈ ਤੁਸੀਂ ਉਹ?
ਬਣਾਉਣਾ ਹੀ ਜੀ ਕਿਸੇ ਦਾ ਆਉਣਾ।
ਅੱਛਾ, ਬਣਾਉਣੀ ਤਿਆਰ ਕਰ।
ਕਿਆ ਚੀਜ਼?
ਮੰਮੀ ਦੀ ਯਾਦਗਾਰੀ ਬੇਲਣਾ, ਭੂਖਣਾ, ਚਿਮਟੇ ਵੀ ਉਹ ਲਾਉਣੇ ਆ।
ਕਈ ਕਰਦੇ ਆ ਇਹ।
ਆਪਣੀ ਮੰਮੀ ਦੇ ਜਿਹੜੇ ਉਹਦੇ ਵਰਤ ਦਿੱਤੀ, ਮਤਲਬ ਉਹ ਕਹਿੰਦਾ ਮੈਂ ਆਪਣੀ ਮੰਮੀ ਦੇ ਸਾਰੇ ਵੀ ਮਤਲਬ ਉਹ ਕਰਨੇ ਆ,
ਕੌਣ ਕਹਿੰਦਾ?
ਕੋਈ ਬੰਦਾ ਆਇਆ ਵਾ।
ਮਤਲਬ ਕੋਈ ਵੀਰ।
ਅੱਛਾ, ਕੋਈ ਬੰਦਾ ਕਰਵਾ ਸੇਫ ਕਰ ਰੱਖਣਾ ਚਾਹੁੰਦਾ ਯਾਦਗਾਰ।
ਹਾਂ ਹਾਂ
ਹੁਣ ਤਾਂ ਜਿਵੇਂ ਨਿਊ ਬੋਰਨ ਬੇਬੀ ਨਹੀਂ ਹੁੰਦਾ, ਸਾਰਾ ਕੁਝ ਉਹਦਾ ਵੀ ਚੱਲਦਾ।
ਉਹਦਾ ਵੀ ਬਣਾਤਾ ਜੀ ਉਹ ਵੀ ਮੈਂ ਆਪਣੇ ਪੇਜ ਤੇ ਪਾਇਆ ਵੈਸੇ। ਹਾਂਜੀ, ਉਹ ਵੀ ਬਣਾਤਾ।
ਕਿਆ ਬੇਬੀ ਦਾ ਕਿਆ ਵੀ?
ਉਹ
ਜਿਵੇਂ ਬੇਬੀ ਹੋ ਰਿਹਾ, ਉਹਦੀ ਉਮਰ, weight, ਸਾਰਾ
ਹਾਂ,
ਕੱਪੜੇ ਹੋ ਗਏ ਉਹਨਾਂ ਦੇ।
ਕੁਝ, ਕੱਪੜੇ ਪਹਿਲੇ।
ਅੱਛਾ, ਉਹ ਤਾਂ ਚੱਲ ਤਗੜੇ ਲੋਕਾਂ ਦੇ ਉਹ ਆ ਥੋੜ੍ਹੇ ਜਿਹੇ।
ਹਾਂ
ਹਾਂ, ਆਪਾਂ ਇੰਨੇ ਜੋਗੇ ਥੋੜ੍ਹਾ ਕਿੱਥੇ, ਆਪਾਂ ਪਤਾ ਵੀ ਆਇਆ ਵੀ ਚੱਲ ਵਾਹਿਗੁਰੂ ਇੱਕਣੀ ਕਿਰਪਾ ਰੱਖੇ।
ਆਪਾਂ ਤਾਂ ਰੱਖ ਕੇ ਪਹਿਲੇ ਨਿਆਣੇ ਤਾਂ ਪੇਟੀਆਂ 'ਚ ਰੱਖਣ ਵਾਲੇ ਆ।
ਹਾਂ, ਉਧਰ ਰੱਖੇ ਵੇ ਸਾਰੇ ਨੇ, ਕਰਨ ਦੇ ਵੀ ਪਏ ਆ,
ਹਾਂ
ਮੇਰਾ ਵੀ ਪਿਆ, ਮੰਮੀ ਨੇ ਰੱਖਿਆ ਵਾ।
ਤੇਰੇ ਵੀ ਪਏ ਆ, ਉਹ ਪਾਉਂਦੇ ਆ ਗਾਹਾਂ ਜਵਾਕਾਂ ਦੇ ਆਪਣਿਆਂ ਦੇ, ਜਿਵੇਂ ਕਰਨ ਵਾਲੇ ਸ਼ੁਭਰੀਤ ਦੇ ਪਾਤੇ ਤੇ ਹੈਂ, ਇੱਕਣਾ ਅੱਗੇ ਅੱਗੇ ਵਰਤ ਹੋਈ ਜਾਂਦੇ ਆ ਉਹ।
ਪਹਿਲਾਂ ਬਹੁਤ ਰਿਵਾਜ।
ਹਾਂ।
ਆਪਣੇ ਆਇਆ।
ਹਾਂ, ਕਿਆ ਚੀਜ਼ ਦਿਖਾਈ? ਵੋਲੀਅਮ ਬੰਦ ਕਰ, ਵੋਲੀਅਮ ਬੰਦ ਕਰ ਇਹਦੀ, ਫੇਰ ਤਾਂ ਕੰਮ ਖਰਾਬ ਆ। ਅੱਛਾ, ਆਹ ਚੀਜ਼ ਆ,
ਹੂੰ
ਜ਼ਿਆਦਾ ਹੀ ਘੁੰਮ ਗਿਆ ਥੋੜ੍ਹਾ ਜਿਹਾ।
ਇੰਸਟਾਗ੍ਰਾਮ ਤੇ ਮੈਂ ਬਹੁਤ ਦੇਖਦੀ ਹਾਂ।
ਅੱਛਾ, ਉਹਦਾ ਪਹਿਲਾ ਸੂਟ ਹੋ ਗਿਆ ਨਾ।
ਹਾਂਜੀ, ਸਾਰਾ ਹੀ ਵਜਨ ਹੋ ਗਿਆ।
ਹਾਂ
ਜਿੰਨਾ ਵੀ ਹੈ, ਕਿਹੜਾ ਹਸਪੀਟਲ ਹੈ ਜੀ, ਕਿਹੜਾ।
ਹੂੰ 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 ਹੂੰ।
ਹਾਂ।
ਹਾਂ।